ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਜੀ ਆਹ ਬੰਦੇ ਨੇ ਤੁਹਾਡੇ ਵਾਸਤੇ ਜੀ ਇੱਕ ਭਰਤੀ ਨਵੀਂ ਹੋਰ ਕੱਢਤੀ। ਪੰਜਾਬ ਪੁਲਿਸ ਜੇਲ੍ਹ ਵਾਰਡਨ ਦੀ ਨਵੀਂ ਭਰਤੀ ਹੈ ਜਿਹੜੀ ਰਾਜੇ, ਇਹ ਆਊਟ ਹੋ ਚੁੱਕੀ ਹੈ। ਨੌਕਰੀਆਂ ਹੀ ਨੌਕਰੀਆਂ ਕਰਤੀਆਂ ਰਾਜੇ, ਤੁਹਾਨੂੰ ਸਾਹ ਨਹੀਂ ਲੈਣ ਦੇਣਾ ਇਹ ਬੰਦੇ ਨੇ, ਕਿਉਂਕਿ ਅਗਲੇ ਮਹੀਨੇ ਇਹ ਸਬ ਇੰਸਪੈਕਟਰ ਦੀ ਭਰਤੀ ਕਰ ਰਿਹਾ ਹੈ ਤੇ ਜਨਵਰੀ ਮੰਥ ਦੇ ਵਿੱਚ ਰਾਜੇ ਇਹੀ ਬੰਦਾ 10,000 ਪੁਲਿਸ ਦੀ ਨਵੀਂ ਭਰਤੀ ਕੱਢ ਰਿਹਾ ਹੈ। ਬਾਕੀ ਪਟਵਾਰੀਆਂ ਦੀ ਭਰਤੀ ਹਰ ਸਾਲ ਆਇਆ ਕਰੂਗੀ। ਜਿਹੜੇ ਫਾਰਮ ਰੀਓਪਨ ਹੋਣ ਵਾਲੇ ਰੀਓਪਨ ਹੋਣਗੇ। ਕੱਲ੍ਹ ਸੀਨੀਅਰ ਅਸਿਸਟੈਂਟ ਦੀਆਂ ਵੀ ਵੈਕੈਂਸੀਆਂ ਵਧਾ ਤੀਆਂ, ਤੁਹਾਨੂੰ ਸਾਹ ਨਹੀਂ ਲੈਣ ਦੇਣਾ ਭਾਈ ਸਾਹਿਬ ਇਹਨੇ, ਠੀਕ ਹੈ। ਤਾਂ ਕਰਕੇ ਸਾਰੇ ਬੱਚਿਆਂ ਨੂੰ ਮੈਂ ਇਹੀ ਵਾਰ-ਵਾਰ ਕਹਿਣਾ ਚਾਹੁੰਦਾ ਕਿ ਭਾਈ ਆਪਦੀ ਤੁਸੀਂ ਤਿਆਰੀ ਨਾ ਛੱਡੋ, ਠੀਕ ਹੈ ਜੀ। ਦੇਖਦੇ ਹਾਂ ਕੀ ਨੋਟੀਫਿਕੇਸ਼ਨ ਵਾਇਰਲ ਹੋ ਰਿਹਾ ਹੈਗਾ। ਉਸ ਤੋਂ ਬਾਅਦ ਦੱਸਣਾ ਚਾਹੁੰਦਾ ਰਾਜੇ, ਜੇ ਕੋਈ ਕੈਂਡੀਡੇਟ ਆਪਣੀ ਪੰਜਾਬ ਪੁਲਿਸ ਦੇ ਵਿੱਚ 10,000 ਭਰਤੀ ਵਾਸਤੇ ਜਾਂ ਜੇਲ੍ਹ ਵਾਰਡਨ ਭਰਤੀ ਦੀ ਤਿਆਰੀ ਕਰਨਾ ਚਾਹੁੰਦਾ ਤਾਂ ਆਪਣੇ ਕੋਲੇ ਪੰਜਾਬ ਪੁਲਿਸ ਵਾਲਾ ਬੈਚ ਚੱਲ ਰਿਹਾ ਰਾਜੇ, ਇਹ ਤੋਂ ਤਿਆਰੀ ਕਰ ਸਕਦੇ ਹੋ। ਪਟਵਾਰੀ, ਕਲਰਕ, BDO, group D ਨਾ ਸਾਰਿਆਂ ਦੇ ਬੈਚ ਆਪਣੇ ਕੋਲ ਚੱਲ ਰਹੇ, ਕਿਉਂਕਿ ਆਪਾਂ ਸਾਲ 'ਚ ਚਾਰ ਪੰਜ ਬੈਚ ਹੀ ਚਲਾਉਣੇ ਹੁੰਦੇ ਆ ਰਾਜੇ। ਤਾਂ ਤੁਹਾਡੀਆਂ ਇੰਗਲਿਸ਼ ਅਤੇ ਮੈਥ ਦੀਆਂ ਕਲਾਸਾਂ ਵੀ ਇਸ ਵਾਰ ਸ਼ੁਰੂ ਕਰ ਦਿੱਤੀਆਂ ਗਈਆਂ ਗੀਆਂ। ਬਾਕੀ ਰਾਜੇ ਸਾਰਾ ਸਿਲੇਬਸ ਕਰਵਾਏ ਹੋਏ ਦੇ ਵਿੱਚੋਂ, ਜਿਵੇਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀ ਕਿ 90%, 92% ਕਰਵਾਏ ਹੋਏ ਚੋਂ ਮਿਲੂਗਾ, ਤਾਂ ਉਵੇਂ ਹੀ ਮਿਲ ਰਿਹਾ ਹੈ। ਕਾਰਨ ਉਹਦਾ ਕੀ ਹੈ ਰਾਜੇ? ਮੈਂ ਸਿਰਫ ਪੇਪਰ ਬੱਚਿਆਂ ਨੂੰ ਉਹੀ ਚੀਜ਼ਾਂ ਕਰਵਾਉਣਾ ਹੁੰਦਾ ਰਾਜੇ, ਉਹੀ ਚੀਜ਼ਾਂ ਕਰਵਾਉਣਾ ਹੁੰਦਾ ਜਿਹੜੀਆਂ ਪੇਪਰ ਦੇ ਵਿੱਚ ਆਉਂਦੀਆਂ ਹੁੰਦੀਆਂ, ਠੀਕ ਹੈ ਜੀ। ਤਾਂ ਕਰਕੇ ਰਾਜੇ ਦੇਖੋ, ਜਿਹੜੀ 400-500 ਵੀਡੀਓ ਦੇ ਵਿੱਚ ਵੀ ਸਾਰਾ ਪੇਪਰ ਆ ਰਿਹਾ ਹੈਗਾ। ਤੇ ਜਿਹੜੇ ਬੱਚੇ ਨੇ ਅੱਗੇ ਆਦੀ ਤਿਆਰੀ ਕਰਨੀ, ਸਰਕਾਰੀ ਨੌਕਰੀ ਲੈਣੀ, ਤਾਂ ਤਿਆਰੀ ਕੰਟੀਨਿਊ ਰੱਖ ਸਕਦੇ ਹੋ, ਠੀਕ ਹੈ ਜੀ। ਇਸ ਵਿੱਚ ਰਾਜੇ ਤੁਹਾਨੂੰ ਫਾਇਦਾ ਕੀ ਹੋ ਜੂ? ਜਿਹੜੇ ਇੰਗਲਿਸ਼ ਦੇ ਰਾਜੇ ਤੁਹਾਡੇ ਸਪੈਸ਼ਲ ਕੋਰਸ ਜਿਹੜਾ 6 ਤੋਂ 7 ਹਜ਼ਾਰ ਤੋਂ ਤੁਹਾਨੂੰ ਫ੍ਰੀ ਪ੍ਰੋਵਾਈਡ ਕਰਵਾਇਆ ਜਾਊ ਜ਼ੀਰੋ ਲੈਵਲ ਤੋਂ। ਮੈਥ ਤਾਂ ਤੁਹਾਡਾ ਆਲਰੇਡੀ ਜ਼ੀਰੋ ਲੈਵਲ ਤੋਂ ਹੈਗਾ ਹੀ ਹੈਗਾ। ਜਿਹੜਾ ਰਾਜੇ ਤੇ ਆਫਰ ਚੱਲ ਰਿਹਾ ਉਹ 5 ਤੋਂ 10 ਦਿਨ ਰਹੂਗਾ, ਇਹ ਲੈ ਸਕਦਾ ਕੈਂਡੀਡੇਟ ਰਾਜੇ। ਤੁਹਾਨੂੰ PDF ਮਿਲਣਗੇ, ਆਲ ਵੀਡੀਓ ਲੈਕਚਰ ਮਿਲਣਗੇ ਰਾਜੇ, ਸਾਰੇ ਲੈਕਚਰ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਮਿਲਣਗੇ, ਜ਼ੀਰੋ ਲੈਵਲ ਤੋਂ ਕਲਾਸਾਂ। ਤਾਂ ਮੈਂ ਕਹਿੰਦਾ ਕਿ ਜਿਹੜਾ ਬੱਚਾ ਪਹਿਲੀ ਵਾਰ ਤਿਆਰੀ ਕਰਨਾ ਚਾਹੁੰਦਾ ਉਹ ਵੀ ਪੇਪਰ ਕਲੀਅਰ ਕਰ ਸਕਦਾ। ਐਪ ਆਪਣੀ ਆਹ ਡਾਊਨਲੋਡ ਕਰ ਲਿਓ, ਆਈਫੋਨ ਵਾਲੇ ਬੱਚੇ ਆ ਆਪਣਾ ਮੋਬਾਈਲ ਨੰਬਰ ਹੈਗਾ। ਆਹ ਰਾਜੇ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਇੱਕ ਨੋਟਿਸ ਕੱਢਿਆ ਗਿਆ ਹੈਗਾ, ਜਨਰਲ ਪੁਲਿਸ ਪੰਜਾਬ ਚੰਡੀਗੜ੍ਹ ਦੀਆਂ ਵਾਰਡਨ ਅਸਾਮੀਆਂ, ਠੀਕ ਹੈ ਜੀ, 175 ਚੰਡੀਗੜ੍ਹ ਵੈਸੇ ਲਿਖਿਆ ਵਾ ਗਾ। ਇਹ ਆਹ ਟ੍ਰਿਪਲ ਐਸ ਬੋਰਡ ਪੰਜਾਬ ਦੇ ਪੇਪਰਾਂ ਦੀ ਭਰਤੀ ਕਰਦਾ ਗਾ, ਠੀਕ ਹੈ, ਜਿਹਦੇ 'ਚ 175 ਦਾ ਜੇਲ੍ਹ ਵਾਰਡਨਾਂ ਦੀਆਂ ਵੈਕੈਂਸੀਆਂ ਹੋਣਗੀਆਂ ਸੋਹਣਿਓ, ਜਿਹਦੇ ਵਿੱਚ ਚਾਰ ਮੈਟਰਨ ਦੀਆਂ ਵੈਕੈਂਸੀਆਂ ਹੋਣਗੀਆਂ। ਮੁੰਡੇ ਤੇ ਕੁੜੀਆਂ ਦੋਨੇ ਫਾਰਮ ਭਰ ਸਕਦੇ ਆ। 29 ਤਰੀਕ ਤੋਂ ਤੁਹਾਡੇ ਫਾਰਮ ਸ਼ੁਰੂ ਹੋ ਜਾਣਗੇ ਤੇ 20 ਤਰੀਕ ਜਿਹੜੀ ਇਹਦੀ ਲਾਸਟ ਡੇਟ ਆ ਰਾਜੇ ਆਨਲਾਈਨ ਐਪਲੀਕੇਸ਼ਨਾਂ ਦੀ, ਠੀਕ ਹੈ ਜੀ। ਵਿੱਦਿਅਕ ਯੋਗਤਾ, ਅਪਲਾਈ ਕਰਨ ਦੀ ਮਿਤੀ, ਤਨਖਾਹ, ਇਹਦਾ ਜਿਹੜਾ ਪੂਰਾ ਨੋਟੀਫਿਕੇਸ਼ਨ ਹੈ ਇਹ ਸ਼ਾਮ ਤੱਕ ਆਪਣੇ ਕੋਲੇ ਪਹੁੰਚ ਜੂਗਾ। ਸ਼ਾਮ ਤੱਕ ਤੁਹਾਨੂੰ ਮੈਂ ਸਾਰੀ ਵੀਡੀਓ ਕੱਲੀ ਕੱਲੀ ਡਿਟੇਲ 'ਚ ਪਾ ਦੂੰਗਾ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਵਾਰੀ ਵਾਰ ਇੱਕ ਵਜੇ ਪਹਿਲੀ ਦੱਸ ਦਿੰਦਾ ਕਿ ਇਹਦੀ ਕੁਆਲੀਫਿਕੇਸ਼ਨ 12ਵੀਂ ਰਹੂਗੀ ਜੀ, ਇਹਦੀ ਕੁਆਲੀਫਿਕੇਸ਼ਨ 12ਵੀਂ ਰਹੂਗੀ। ਉਮਰ ਹੱਦ ਇਹਦੀ ਜਨਰਲ ਦੀ 18 ਤੋਂ 28 ਸਾਲ, ਬਾਕੀਆਂ ਦੀ 18 ਤੋਂ 33 ਸਾਲ।
ਤੁਹਾਨੂੰ ਮੈਂ ਸਾਰੀਆਂ ਚੀਜ਼ਾਂ ਪਹਿਲਾਂ ਹੀ ਦੱਸ ਦਿੰਦਾ ਗਾ, ਠੀਕ ਹੈ ਜੀ। ਪੇਪਰ ਇਹਦਾ ਹੋਊਗਾ ਤੁਹਾਡਾ 3 ਤੋਂ 4 ਮਹੀਨਿਆਂ ਤੱਕ, ਤਾਂ ਕਰਕੇ ਕਹਿਣਾ ਰਾਜੇ ਇਹਦੀ ਤਿਆਰੀ ਕਰ ਲਓ। ਪਿਛਲੀ ਵਾਰ ਵੀ ਸਾਰਾ ਪੇਪਰ ਕਰਵਾਏ ਹੋਏ ਚੋਂ ਆਇਆ ਸੀ, ਕਿਉਂਕਿ ਆਪਣਾ ਜਿਹੜਾ ਚੈਨਲ ਹੈ ਇਹ ਪੰਜਾਬ ਦੇ ਵਿੱਚ ਪੁਲਿਸ ਦੀ ਤਿਆਰੀ ਕਰਾਉਣ ਵਾਸਤੇ ਸਪੈਸ਼ਲ ਸਭ ਤੋਂ ਪੁਰਾਣਾ ਚੈਨਲ ਹੈ, ਠੀਕ ਹੈ ਜੀ, ਅਤੇ ਸਭ ਤੋਂ ਵਧੀਆ ਚੈਨਲ ਹੈ। ਇਹ ਹੈ ਕਿ ਤੁਹਾਨੂੰ ਸਿਰਫ ਉਹੀ ਚੀਜ਼ਾਂ ਕਰਵਾਉਣੇ ਆ ਆਪਾਂ ਕਿ ਜਿਹੜੀਆਂ ਤੁਹਾਡੇ ਵਾਸਤੇ ਇੰਪੋਰਟੈਂਟ ਹੈ। ਜਿਵੇਂ ਤੁਹਾਡੇ ਹੁਣ ਕਰੰਟ ਅਫੇਅਰ ਹੀ ਲਾ ਲਓ, ਜੇਕਰ ਤੁਹਾਨੂੰ ਮੈਂ 10 ਦਿਨਾਂ ਦੇ ਕਰੰਟ ਅਫੇਅਰ ਕਰਵਾਉਣੇ, ਉਹ ਤੁਹਾਡੀ ਮੈਂ 30 ਕੁ ਮਿੰਟਾਂ ਦੀ ਵੀਡੀਓ 'ਚ ਕਵਰ ਕਰ ਦਿੰਦਾ ਗਾ। ਤਾਂ ਇਹਦਾ ਮਤਲਬ ਆਪਾਂ ਗੱਲ ਖਿਲਾਰਦੇ ਨਹੀਂ ਹੈਗੇ, ਟੂ the point ਤੁਹਾਡੇ ਦਿਮਾਗ 'ਚ ਗੱਲ ਪਾਈ ਜਾਂਦੀ ਹੈ। ਜੇਕਰ ਕੋਈ ਕੈਂਡੀਡੇਟ ਦੀ ਨੌਕਰੀ ਲੈਣਾ ਚਾਹੁੰਦਾ ਤਾਂ ਜੇ ਵਧੀਆ ਢੰਗ ਨਾਲ ਇੰਗਲਿਸ਼ ਸਾਰਾ ਕੁਛ ਮੈਥ A to Z ਬਰੀਕੀ ਨਾਲ ਕਰਨਾ ਚਾਹੁੰਦਾ ਤਾਂ ਕਰ ਸਕਦਾ ਰਾਜੇ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਸਾਰੇ ਕੈਂਡੀਡੇਟ ਨੂੰ ਵਧਾਈਆਂ ਭਾਈ ਵਾਰੀ ਵਾਰੀ, ਅਤੇ ਨਜ਼ਾਰੇ ਲਓ ਹੁਣ, ਠੀਕ ਹੈ। ਬਸ ਦੱਬੀ ਚੱਲੋ ਕੰਮ ਰਾਜੇ, ਹਿੰਮਤ ਨਹੀਂ ਹਾਰਨੀ। ਜਿੰਨਾ ਚਿਰ ਤੁਹਾਨੂੰ ਨੌਕਰੀ ਨਹੀਂ ਮਿਲਦੀ ਉਨਾ ਚਿਰ ਲੱਗੇ ਰਹੋ, ਠੀਕ ਹੈ ਜੀ। ਇਹ ਨਹੀਂ ਹੋਊਗਾ ਕਿ ਇੱਕ ਪੇਪਰ ਵਧੀਆ ਨਹੀਂ ਹੋਇਆ ਤਾਂ ਡਿੱਗ ਪਓ ਮੰਜਿਆਂ 'ਤੇ, ਕੁਛ ਨਹੀਂ ਹੁੰਦਾ। 10,000 ਭਰਤੀ ਹੋਰ ਆਉਣੀ ਹੈ, ਭਰਤੀਆਂ ਹੀ ਭਰਤੀਆਂ। ਜਿੰਨਾ ਚਿਰ ਆਹ ਸਰਕਾਰ ਹੈਗੀ ਉਨਾ ਚਿਰ ਤਾਂ ਨਜ਼ਾਰੇ ਲਓ, ਇਹ ਤੋਂ ਬਾਅਦ ਦੇਖਾਂਗੇ ਕੀ ਬਣਦਾ ਗਾ। ਧੰਨਵਾਦ।